ਮੈਂ ਆਫੀਸ਼ੀਅਲ ਤੌਰ ਤੇ ਕੱਲ੍ਹ ਚਾਰਜ ਲਿਆ ਸੀ ਔਰ ਪਹਿਲੇ ਦਿਨ ਤੋਂ ਹੀ ਮੈਂ ਪਿੰਡਾਂ 'ਚ ਦੌਰੇ ਸ਼ੁਰੂ ਕਰਤੇ ਸੀ ਆਪਣੇ। ਕੱਲ੍ਹ ਮੈਂ ਸੁੰਡਾ ਸੀਗਾ, ਸੁਖਾਨੀ ਸੀਗਾ, ਉਸ ਤੋਂ ਬਾਅਦ ਮੈਨੂੰ ਚੰਡੀਗੜ੍ਹ ਕਿਸੇ ਮੀਟਿੰਗ 'ਚ ਜਾਣਾ ਪੈ ਗਿਆ ਤੇ ਅੱਜ ਵੀ ਹੁਣ ਮੈਂ ਪਿੰਡਾਂ 'ਚੋਂ ਹੀ ਆਇਆ ਵਾਂ ਔਰ ਮੈਂ ਪਿੰਡਾਂ ਦੇ ਲੋਕਾਂ ਦੀ ਰਾਏ ਲੈ ਰਿਹਾ ਵਾਂ, ਸ਼ਹਿਰਾਂ ਦੇ ਲੋਕਾਂ ਦੀ ਰਾਏ ਲੈ ਰਿਹਾ ਵਾਂ ਤੇ ਜਿੱਥੇ ਜਿੱਥੇ ਜੋ ਵੀ ਕਮੀਆਂ ਵਾ, ਪਹਿਲੋਂ ਤਾਂ ਉਹ ਕਮੀਆਂ ਸਾਰੀਆਂ ਨੋਟ ਡਾਊਨ ਹੋ ਰਹੀਆਂ, ਕਿੱਥੇ ਕਿਹੜੀ ਚੀਜ਼ ਦੀ ਕਮੀ ਹੈ, ਕਿੱਥੇ ਕਿਹੜੀ ਚੀਜ਼ ਦੀ, ਜੋ ਤੁਸੀਂ ਕਿਹਾ ਨਸ਼ਿਆਂ ਦਾ ਜਾਂ ਗੁੰਡਾਗਰਦੀ ਜਾਂ ਜਿਹੜੀ ਚੀਜ਼ ਆ, ਪਹਿਲੋਂ ਤਾਂ ਉਹਦਾ ਇੱਕ ਮਾਸਟਰ ਪਲਾਨ ਬਣ ਰਿਹਾ, ਵਾਈਟ ਪੇਪਰ 'ਤੇ ਉਹਦਾ ਸਾਰਾ ਜੱਜ ਹੋ ਰਿਹਾ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹਦੀ ਰੂਪਰੇਖਾ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਕਿ ਉਹਨੂੰ ਕਿਸ ਤਰੀਕੇ ਨਾਲ ਕੀਤਾ ਜਾਣਾ। ਔਰ ਮੈਂ ਇੱਕ ਦੋ ਦਿਨ 'ਚ ਉਹਦੀ ਰੂਪਰੇਖਾ ਪੂਰੀ ਤਿਆਰ ਕਰ ਲਾਂਗਾ। ਉਸ ਤੋਂ ਬਾਅਦ ਜਿਹੜੀ ਰਹੀ ਕਪੂਰਥਲੇ ਦੇ ਵਿਕਾਸ ਦੀ ਗੱਲ, ਦੇਖੋ, ਪਿਛਲੇ ਤਕਰੀਬਨ 1997 ਤੋਂ, ਮੈਂ ਕਪੂਰਥਲੇ ਦੀ ਪਰਟੀਕੂਲਰ ਗੱਲ ਕਰ ਰਿਹਾ, ਜੋ ਪਾਰਟੀਆਂ ਕਾਂਗਰਸ ਰਹੀ ਹੈ ਜਾਂ ਅਕਾਲੀ ਦਲ ਰਿਹਾ, ਭਾਜਪਾ ਰਹੀ, ਉਹਨਾਂ ਨੇ ਕਪੂਰਥਲੇ ਨੂੰ ਆਪਣਾ ਸਮਝਿਆ ਹੀ ਨਹੀਂ। ਕਪੂਰਥਲਾ ਇੱਦਾਂ ਉਹਨਾਂ ਨੇ ਰੱਖਿਆ ਜਿੱਦਾਂ ਪੰਜਾਬ ਦੇ ਨਕਸ਼ੇ ਤੋਂ ਬਾਹਰ। ਇਸੇ ਲਈ ਕਪੂਰਥਲੇ ਨੂੰ ਅਵੇਸਲਾ ਕਰਦੇ ਹੋਏ ਇੱਥੇ ਕਪੂਰਥਲੇ ਦਾ ਲੋਕਲ ਬੰਦਾ ਕੋਈ ਦਿੱਤਾ ਹੀ ਨਹੀਂ। ਦੁਬਾਰਾ ਧਿਆਨ 'ਚ ਲਿਆਂਦਾ ਮੇਰੇ, ਬਹੁਤ ਅੱਛੀ ਗੱਲ ਆ, ਬਟ ਇਹਦੇ ਲਈ ਕੱਲ੍ਹ ਹੀ ਸੀਐਮ ਸਾਹਿਬ ਨੂੰ ਮੇਰਾ ਪਰਸਨਲ ਮੈਸੇਜ ਡਰੋਪ ਹੋ ਚੁੱਕਾ, ਖਾਸ ਕਰਕੇ ਨਗਰ ਨਿਗਮ ਬਾਰੇ। ਮੈਂ ਨਗਰ ਨਿਗਮ ਦੀ ਸਭ ਤੋਂ ਪਹਿਲੀ ਚਰਚਾ ਕੀਤੀ ਹੈ। ਉਹ 'ਚ ਜਿਹੜੀ ਕੂੜੇ ਦੀ ਸਮੱਸਿਆ ਵਾ, ਆਪਣੇ ਕੋਲ ਡੰਪ ਹੈ ਨਹੀਂ, ਤੁਸੀਂ ਉਹ ਗੱਲ ਨਹੀਂ ਕੀਤੀ। ਸਭ ਤੋਂ ਪਹਿਲਾਂ ਮੈਂ ਉਹਦੀ ਸਮੱਸਿਆ ਦੀ ਗੱਲ ਕੀਤੀ ਹੈ। ਦੂਜੀਆਂ ਗੱਲਾਂ ਜਿਹੜੀਆਂ ਗਲੀਆਂ, ਕੁਛ ਐਮਸੀਜ਼ ਜਿਹੜੇ ਮੌਜੂਦਾ ਐਮਸੀਜ਼ ਆ, ਦੂਜੀ ਸਰਕਾਰਾਂ ਨਾਲ ਰਿਲੇਟਡ ਆ, ਉਹ ਆਪਣੇ ਚਹੇਤਿਆਂ ਦੀਆਂ ਬਣਾ ਰਹੇ ਆ, ਦੂਜੀਆਂ ਛੱਡੀਆਂ ਜਾ ਰਹੀਆਂ, ਉਹ ਵੀ ਗੱਲ ਕੀਤੀ ਮੈਂ ਸਟੇਟ ਲੈਵਲ ਤੇ। ਔਰ ਮੈਂ ਇਸ ਸੰਬੰਧੀ ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਨਾਲ ਵੀ ਆਪਣੀ ਪੂਰੀ ਟੀਮ ਨੂੰ ਲੈ ਕੇ ਇੱਕ ਮੀਟਿੰਗ ਕਰ ਰਿਹਾ ਵਾਂ।
ਔਰ ਮੈਨੂੰ ਨਹੀਂ ਲੱਗਦਾ ਉਸ ਮੀਟਿੰਗ ਤੋਂ ਬਾਅਦ ਇਹੋ ਜਿਹਾ ਕੁਝ ਹੋਏਗਾ, ਕਿਉਂਕਿ ਉੱਪਰੋਂ ਵੀ ਇੰਸਟਰਕਸ਼ਨਸ ਆ ਜਾਣੀਆਂ ਵਾ ਜਲਦੀ ਹੀ। ਦੇਖੋ, ਨਾ ਤਾਂ ਅਸੀਂ ਪਾਰਸ਼ੈਲਿਟੀ ਕਰਨੀ ਹੈ ਕਿਸੇ ਦੂਜੇ ਨਾਲ ਵੀ, ਬਿਲਕੁਲ ਪਾਰਸ਼ੈਲਿਟੀ ਅਸੀਂ ਕਰਨੀ ਨਹੀਂ, ਪਾਰਸ਼ੈਲਿਟੀ ਅਸੀਂ ਹੋਣ ਨਹੀਂ ਦੇਣੀ। ਕਿਉਂਕਿ ਕਪੂਰਥਲਾ ਜਦੋਂ ਸੀਐਮ ਸਾਹਿਬ ਨੇ ਸਹੁੰ ਚੁੱਕੀ ਸੀ, ਉਹਨਾਂ ਨੇ ਕਿਹਾ ਸੀ ਮੈਂ ਪੂਰੇ ਪੰਜਾਬ ਦਾ ਮੁੱਖ ਮੰਤਰੀ ਹਾਂ, ਪੂਰੇ ਪੰਜਾਬ ਲਈ ਸਹੁੰ ਚੁੱਕ ਰਿਹਾ ਵਾਂ, ਪੂਰਾ ਪੰਜਾਬ ਮੇਰਾ ਪਰਿਵਾਰ ਆ। ਇਸੇ ਤਰ੍ਹਾਂ ਪੂਰੇ ਕਪੂਰਥਲੇ ਦਾ ਹਰ ਵੋਟਰ, ਸਪੋਰਟਰ, ਹਰ ਨਾਗਰਿਕ ਉਹ ਸਾਡਾ ਪਰਿਵਾਰ ਆ। ਉਹ ਪਹਿਲੋਂ ਕਿਸੇ ਪਾਰਟੀ ਨਾਲ ਰਿਲੇਟਡ ਰਿਹਾ ਹੋਵੇ, ਸਾਡੇ ਵੱਲੋਂ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣੀ। ਅਸੀਂ ਪੂਰੀ ਡਿਵੈਲਪਮੈਂਟ ਕਰਨੀ ਆ ਔਰ ਹਰ ਵਾਰਡ ਦੀ ਬਿਨਾਂ ਕਿਸੇ ਪੱਖਪਾਤ ਦੇ ਕਰਨੀ ਆ। ਜਿਹੜਾ ਕੋਈ ਪੱਖਪਾਤ ਕਰ ਰਿਹਾ ਮੌਜੂਦਾ ਸਰਕਾਰ 'ਚ, ਕਿਉਂਕਿ ਹਾਊਸ ਉਹਨਾਂ ਕੋਲ ਆ, ਤੇ ਗਲਤਫਹਿਮੀ 'ਚ ਨਾ ਰਹਿਣ, ਉਹ ਇਹ ਪੱਖਪਾਤ ਛੱਡ ਦੇਣ। ਉਹਨਾਂ ਨੂੰ ਮੇਰਾ ਇਹ ਬ੍ਰਦਰਲੀ ਸੁਝਾਅ ਆ। ਬਾਕੀ ਜੇ ਵਾਰਨਿੰਗ
ਕਪੂਰ ਸਾਹਿਬ, ਇਹ ਤੁਹਾਡੇ ਤੁਸੀਂ ਹਲਕਾ ਇੰਚਾਰਜ ਲੱਗੇ ਹੋ, ਤੁਹਾਡਾ ਮੁਕਾਬਲਾ ਇੱਕ ਇਹੋ ਜਿਹੀ ਪਾਰਟੀ ਜਾਂ ਇਹੋ ਜਿਹੇ ਪਰਿਵਾਰ ਨਾਲ, ਖਾਸ ਕਰਕੇ ਕਪੂਰਥਲਾ ਜਿਹੜਾ ਪਿਛਲੇ 4 ਦਹਾਕਿਆਂ ਤੋਂ ਇੱਥੇ ਰਾਜ ਕਰ ਰਿਹਾ, ਕੀ ਰਣਨੀਤੀ ਹੋਊਗੀ?
ਕਿਹਦੀ ਗੱਲ ਕਰਦੇ ਜਾਂ ਕੋਈ ਹੋਰ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ।
ਕਪੂਰ ਸਾਹਿਬ, ਜਿੱਦਾਂ ਕਿ ਰਾਣਾ ਗੁਰਜੀਤ ਸਿੰਘ ਜਿੱਦਾਂ ਕਿ
ਯਾਰ, ਕਿਹਦਾ ਨਾਂ ਲੈਣ ਡਿਆ ਕਿ ਡਿਵੈਲਪਮੈਂਟ ਦੀ ਗੱਲ ਕਰ ਯਾਰ?
ਕਪੂਰ ਸਾਹਿਬ।
ਉਹ ਯਾਰ, ਕਿਹਦਾ ਨਾਂ ਲੈ ਰਹੇ ਯਾਰ?
ਨਹੀਂ, ਕੋਈ ਤਾਂ ਮੈਸੇਜ ਦਿਓ ਤੁਸੀਂ।
9 ਲੱਖ ਰੁਪਏ ਮਹੀਨੇ ਦਾ ਲੱਗਣਾ, ਜਿਹੜੇ ਮੋਹਾਲੀ ਉਹ ਬੰਦੇ ਬੁਲਾਏ ਗਏ, ਸੀਵਰੇਜ ਦੀ ਮਸ਼ੀਨਾਂ
ਸੀਵਰੇਜ ਦੀ ਸਫਾਈ ਜਿਹੜੀ ਉਹ ਡਰਾਈਵ ਚਲਾ ਰਹੇ ਆਪਣੀ ਜੇਬ
ਸਾਰਾ ਖਰਚਾ ਇਹ ਕਰ ਰਿਹਾ, ਕੀ ਇਹ ਸਹੀ?
ਉਹ ਤਾਂ ਉਹਦੀ ਜੇਬ ਚੋਂ ਲੱਗ ਰਿਹਾ।
ਨਹੀਂ, ਉਹ ਕਹਿੰਦੇ ਇਹ ਪਰਸਨਲ ਲਾਏ ਬੰਦੇ।
ਪਰਸਨਲ ਲਾਏ ਨੇ।
ਹਾਂ।
ਉਹਨਾਂ ਨੇ
ਉਹਦੀ ਜੇਬ 'ਚ ਲੱਗ ਰਿਹਾ।
ਉਹਨਾਂ ਨੇ ਉਹਨਾਂ ਨੇ ਮੀਡੀਆ ਨੂੰ ਇਹ
ਉਹ ਯਾਰ, ਐਵੇਂ ਤੁਸੀਂ ਇੱਕ ਸੂਖਸ਼ਮ ਨੂੰ ਹੀਰੋ ਬਣਾ ਰਹੇ ਹੋ।
ਕਪੂਰ ਸਾਹਿਬ।
ਸਾਹਿਬ, ਲੋਕਾਂ ਦੇ ਉਹਦੇ
ਉਹ ਉਹਦੀ ਜੇਬ ਚੋਂ ਲਾ ਰਿਹਾ, ਮੈਨੂੰ ਹਾਸਾ ਆਣ ਡਿਆ, ਉਹਦੀ ਜੇਬ ਚੋਂ ਲੱਗ ਰਿਹਾ।
ਨਹੀਂ।
ਜਾਣਦੇ ਤੁਸੀਂ ਵੀ ਸਾਰਾ ਕੁਝ।
ਨਹੀਂ, ਤੁਹਾਨੂੰ ਲੱਗਦਾ ਕਿ ਐਮਐਲਏ ਸਾਹਿਬ ਜਿਹੜੇ ਦਾਅਵੇ ਕਰਦੇ ਪਏ ਝੂਠ ਵਾ?
ਤੁਸੀਂ ਇਹਦਾ ਜਵਾਬ ਦਿਓ ਵੀ ਉਹ ਡਰਾਈਵ ਚਲਾ ਰਹੇ ਆ ਐਮਐਲਏ ਰਾਣਾ ਗੁਰਜੀਤ, ਫੇਲੀਅਰ ਸਾਬਤ ਕੀਤਾ ਕਾਰਪੋਰੇਸ਼ਨ ਨੂੰ ਕਿ ਫੇਲੀਅਰ ਆ ਇੱਥੇ ਦੀ ਜਿਹੜੀ ਮਸ਼ੀਨਰੀ ਹੈ। ਮੈਂ ਜੇਬ ਚੋਂ 9 ਲੱਖ ਰੁਪਏ ਪਰ ਮੰਥ ਜਿਹੜੀ ਕੰਪਨੀ ਲਿਆ ਕੇ ਕੰਮ ਕਰਾ
ਕਾਰਪੋਰੇਸ਼ਨ ਤਾਂ ਸਾਰੀ ਉਹਨਾਂ ਦੇ ਕੋਲ ਹੀ ਹੈ ਨਾ।
ਮੈਮ, ਉਹ ਮੇਰੀ ਗੱਲ private ਬੰਦੇ ਲਿਆਂਦੇ ਜੀ ਉਹਨਾਂ ਨੇ।
ਨਹੀਂ, ਉਹਨਾਂ ਦੇ MC ਜਿਹੜੇ
ਇੱਕ ਮਿੰਟ, ਮੈਂ ਇਹ ਗੱਲ ਤੋਂ ਜਵਾਬ ਦਿੰਦਾ।
ਉਹਨਾਂ ਦੀ ਡਿਊਟੀ ਨਹੀਂ ਨਾ ਹੈਗੀ।
ਜਵਾਬ ਲਓ।
ਚਲੋ, ਉਹਨਾਂ ਨੇ ਕਦੋਂ ਐਲਾਨ ਕੀਤਾ ਹੈ ਜੀ?
ਐਲਾਨ ਕੀ ਚੱਲ ਰਿਹਾ ਕੰਮ?
ਨਹੀਂ, ਕਦੋਂ ਤੋਂ, ਕਦੋਂ ਤੋਂ?
ਹਫਤਾ।
ਹਫਤਾ 15 ਦਿਨ ਹੋ ਗਏ, 15 ਦਿਨ ਹੋ ਗਏ ਨਾ? ਤੁਸੀਂ ਕਹਿ ਰਹੇ ਨਾ 15 ਦਿਨ ਹੋ ਗਏ। ਮੈਂ ਤੁਹਾਡੀ ਗੱਲ ਤੇ ਯਕੀਨ ਕਰਦਾ। 25 ਸਾਲ ਸੁੱਤੇ ਪਏ ਸੀ? 25 ਸਾਲ ਤੋਂ ਕਪੂਰਥਲਾ ਉਹਨਾਂ ਦਾ ਆਪਣਾ ਨਹੀਂ ਕਿ 25 ਸਾਲ ਤੋਂ ਕਪੂਰਥਲਾ ਨਾਲ ਧੱਕਾ ਕਰਨ ਦਾ ਉਹਨਾਂ ਨੂੰ ਅਧਿਕਾਰ ਮਿਲ ਗਿਆ ਹੈ?
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਨਤਾ ਨੂੰ ਬੇਵਕੂਫ ਬਣਾਉਂਦੇ ਪਏ ਆ?
ਯਾਰ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ।
ਜਵਾਬ ਦਿਓ ਨਾ ਤੁਸੀਂ।
ਮੇਰੇ ਤੋਂ ਜ਼ਿਆਦਾ ਸਿਆਣੇ ਹੋ। ਅੱਜ ਉਹਨਾਂ ਨੂੰ ਕਪੂਰਥਲੇ ਦੀ ਯਾਦ ਆ ਗਈ।
ਡਰਾਈਵ ਚਲਾਣੀ ਸਹੀ ਹੈ ਜਾਂ ਗਲਤ ਵਾ, ਇਹ ਦੱਸੋ ਤੁਸੀਂ।
ਨਹੀਂ, ਉਹਨਾਂ ਦਾ ਜੇ ਕਪੂਰਥਲੇ ਦੇ ਵਸਨੀਕ ਆ, ਉਹ ਕਪੂਰਥਲੇ 'ਚ ਉਹਨਾਂ ਦਾ ਅਧਿਕਾਰ ਬਣਦਾ, ਉਹ ਕਰਨ। ਪਰ ਇਸ ਕੰਮ ਨੂੰ ਕਰਕੇ ਐਵੇਂ ਆਪਣਾ ਸ਼੍ਰੇਅ ਜਿੱਤਣਾ, ਇਹ ਮੈਂ ਪਰਸਨਲੀ ਜੇਬ 'ਚੋਂ ਕਰਦਾ ਪਿਆ, ਮੈਂ ਹਲਕਾ ਇੰਚਾਰਜ ਆ। ਉਹ ਤਾਂ ਫਿਰ ਐਮਐਲਏ ਨੇ, ਸੈਲਰੀ ਲੈਂਦੇ ਆ ਪਿਛਲੇ 25 ਸਾਲਾਂ ਤੋਂ ਐਮਐਲਏ ਨੇ। ਮੈਂ ਤਾਂ ਕੋਈ ਸੈਲਰੀ ਵੀ ਨਹੀਂ ਲੈ ਰਿਹਾ।
ਨਾ ਕੋਈ ਸਰਕਾਰੀ ਗੱਡੀ ਹੈ। ਹੁਣ ਮੈਂ ਢੰਡੋਰਾ ਥੋੜੀ ਪਿੱਟਾਂਗਾ, ਮੈਂ ਇੱਥੇ ਕਰ ਰਿਹਾ, ਕਰ ਰਿਹਾ, ਕਰ ਰਿਹਾ। ਉਹ ਤਾਂ ਤੁਹਾਨੂੰ ਵੀ ਪਤਾ ਵਾ 25 ਸਾਲਾਂ ਤੋਂ ਕੀ ਕਰਦੇ ਆ, ਤੇ ਉਹਦੀ ਗੱਲ ਨਾ ਕਰੋ ਯਾਰ।
ਕਪੂਰ ਸਾਹਿਬ, ਜਿਸ ਤਰ੍ਹਾਂ ਪਹਿਲਾਂ ਤੁਹਾਡੇ ਤੋਂ, ਇੱਧਰ ਸੁਣੋ ਇੱਕ ਮਿੰਟ, ਇੱਧਰ ਸੁਣੋ।
ਨਥਿੰਗ ਐਲਸ ਉਹਦੇ ਬਾਰੇ। ਐਵੇਂ ਹੀ ਉਹਦੇ ਬਾਰੇ ਗੱਲ ਕਰਕੇ ਟਾਈਮ ਵੇਸਟ ਨਾ ਕਰੋ।
ਤੁਹਾਡੇ ਤੋਂ ਪਹਿਲਾਂ
ਕਿਹਦੀ ਗੱਲ ਕਰ, ਕਿੱਥੇ ਜੀ?
ਜੇ ਰਲ ਕੇ ਲੜਨਗੇ ਇਲੈਕਸ਼ਨ।
ਕਾਂਗਰਸ ਤੇ ਆਮ
ਨਹੀਂ ਜੀ, ਅਸੀਂ ਪੰਜਾਬ ਨਹੀਂ ਰਲ ਕੇ ਲੜ ਰਹੇ, ਪੰਜਾਬ ਨਹੀਂ ਜੀ ਰਲ ਰਲ ਕੇ ਲੜ ਰਹੇ।
ਨਹੀਂ ਲੜੂਗਾ ਜੀ?
ਨਹੀਂ ਜੀ, ਅਸੀਂ ਨਹੀਂ ਲੜ ਰਹੇ।
ਸਰ, ਜਿਹੜੇ ਕਿ ਨਗਰ ਨਿਗਮ ਭੰਗ ਕਰਨ ਦੀ ਮੰਗ ਕੀਤੀ ਜਾਊਗੀ ਪਾਰਟੀ ਵੱਲੋਂ ਹੁਣ?
ਹਾਂਜੀ।
ਐਮਪੀ ਟਿਕਟ ਤੇ ਹੈਗੇ ਦਾਅਵੇਦਾਰ?
ਦੇਖੋ ਜੀ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ। ਉਹ ਕੋਈ ਜ਼ਿੰਮੇਵਾਰੀ ਦਊਗੀ ਪਾਰਟੀ ਤੇ ਮੈਂ ਉਹ ਤੋਂ ਪਿੱਛੇ ਨਹੀਂ ਹਟ
ਮੈਂ ਕਿ ਨਗਰ ਨਿਗਮ ਭੰਗ ਕਰਨ ਦੀ ਸਿਫਾਰਿਸ਼ ਕੀਤੀ ਜਾਊਗੀ ਪਾਰਟੀ ਹਾਈ ਕਮਾਂਡ ਨੂੰ?
ਦੇਖੋ, ਇਹਦੇ ਲਈ ਜੋ ਪ੍ਰੋਸੀਜਰ, ਜੋ ਕਾਨੂੰਨ ਦੇ ਤਹਿਤ ਜੋ ਵਰਕਿੰਗ ਕਰਨੀ ਚਾਹੀਦੀ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਕਿਸੇ ਤੇ ਕੋਈ ਚੀਜ਼ ਥੋਪਦੀ ਨਹੀਂ ਹੈ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੀ। ਅਸੀਂ ਇਹਦਾ ਜੋ ਪ੍ਰੋਸੀਜਰ ਬਣਦਾ, ਜੇ ਕਿਤੇ ਕੋਈ ਗਲਤ ਹੈਗਾ ਵਾ ਤੇ ਦੇਖੋ, ਈਵਨ ਅਪ ਕਿ ਮੈਂ ਗਲਤ ਹੋਊਂਗਾ ਜਾਂ ਸਾਡਾ ਚੇਅਰਮੈਨ ਕੋਈ ਗਲਤ ਹੋਊਗਾ ਤੇ ਪਾਰਟੀ ਉਹਨੂੰ ਵੀ ਨਹੀਂ ਬਖਸ਼ਦੀ। ਤੁਸੀਂ ਪਾਰਟੀ ਦਾ ਦੇਖ ਹੀ ਲਿਆ ਕਿ ਇੱਥੇ ਮਿਨਿਸਟਰਸ ਵੀ ਕਈ ਸੀਗੇ, ਐਮਐਲਏ ਵੀ ਕਈ ਸੀਗੇ। ਹਾਂ, ਕਪੂਰਥਲੇ 'ਚ ਉਹ ਆਪਣਾ ਪ੍ਰੋਸੀਜਰ ਸਹੀ ਕਰ ਲੈਣ। ਉਹ ਜੋ ਮੇਰੇ ਘਰ ਆਉਣਾ ਚਾਹੁੰਦੇ, ਆਮ ਆਦਮੀ ਪਾਰਟੀ 'ਚ ਆਉਣਾ ਚਾਹੁੰਦੇ, ਤਾਂ ਦੀ ਵੀ welcome ਆ।
ਕਪੂਰ ਸਾਹਿਬ,
ਤੁਹਾਡੇ ਸਟੇਜ ਤੋਂ ਹੀ ਉਹਨਾਂ ਨੂੰ welcome ਕਰਦਾ, ਸਾਡੀ ਪਾਰਟੀ ਵਰਗੇ ਬਣ ਜਾਣ, welcome ਅੱਜ ਹੀ।
ਕਪੂਰ ਸਾਹਿਬ, ਆਖਰੀ ਸਵਾਲ ਆ, ਦੁਆਬੇ ਚੋਂ ਵੀ ਬਹੁਤ ਸਾਰੇ ਕਿਸਾਨ ਕਿਸਾਨੀ ਅੰਦੋਲਨ ਚ ਗਏ ਆ।
ਉਹ ਵੀ ਕਪੂਰਥਲਾ, ਆਪਾਂ ਪਹਿਲਾਂ ਉਸ ਤੇ ਗੱਲ ਕਰ ਲਈਏ। ਉਹ ਵੀ ਕਪੂਰਥਲੇ ਦੇ ਵਸਨੀਕ ਆ ਜਿਹੜੇ ਇੱਥੋਂ ਦੇ ਐਮਸੀਜ਼ ਹੈਗੇ ਆ, ਠੀਕ ਆ। ਉਹਨਾਂ ਨੇ ਇਲੈਕਸ਼ਨ ਦੂਜੇ ਤੋਂ ਲੜੀ ਆ, ਪਰ ਉਹ ਜੇ ਸੱਚੇ ਦਿਲੋਂ ਕਪੂਰਥਲੇ ਦੇ ਹੈਗੇ ਆ, ਸੱਚੇ ਦਿਲੋਂ ਕਪੂਰਥਲੇ ਦਾ ਵਿਕਾਸ ਕਰਦੇ ਆ ਤੇ ਗਲਤ ਬੰਦੇ ਦਾ ਸਾਥ ਛੱਡ ਦੇਣ, ਮੈਂ ਉਹਨਾਂ ਨੂੰ welcome ਕਰੂੰਗਾ। ਬੈਠਣ, ਮੇਰੀ ਚੇਅਰ ਤੇ ਬੈਠਣ, ਇੱਥੇ ਨਾਲ ਬੈਠਣ। ਹਾਰਟਲੀ welcome ਕਰਦਾ ਸਾਰਿਆਂ ਦਾ, ਖੁੱਲੇ ਦਿਲ ਨਾਲ ਪ੍ਰੈਸ ਥਰੂ welcome ਕਰਦਾ। ਸਾਰੇ ਐਮਸੀਜ਼ ਜਿਹੜੇ ਓਪੋਜੀਸ਼ਨ ਦੇ ਹੈਗੇ, ਖੁੱਲੇ ਦਿਲ ਨਾਲ ਉਹਨਾਂ ਦਾ welcome ਕਰ ਰਿਹਾ। ਆਉਣ, ਬਿਲਕੁਲ ਆਉਣ, ਕਰਨ ਕਪੂਰਥਲੇ ਡਿਵੈਲਪਮੈਂਟ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ।
ਐਮਸੀ ਆ ਰਿਹਾ ਕੋਈ ਤੁਹਾਡੀ ਪਾਰਟੀ 'ਚ?
ਸਾਡੇ ਵੱਲੋਂ welcome. ਮੈਂ ਕਹਿੰਦਾ ਉਹ ਕਪੂਰਥਲੇ ਡਿਵੈਲਪਮੈਂਟ ਕਰਨ, ਵਿਕਾਸ ਕਰਨ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ। ਮੇਰੀ ਟੀਮ ਪਿੱਛੇ ਪਿੱਛੇ ਚੱਲੂਗੀ, ਸਾਰੀ ਟੀਮ ਚੱਲੂਗੀ। ਹਾਰਟਲੀ welcome ਆ ਜੀ ਉਹਨਾਂ ਦਾ।
ਕੋਈ ਐਮਸੀ
ਪਰ ਗਲਤ ਬੰਦੇ ਦਾ ਸਾਥ ਛੱਡਣਾ ਚਾਹੀਦਾ। ਜੋ ਕਪੂਰਥਲੇ ਦੇ ਅੱਛੇ ਵਸਨੀਕ ਆ, ਉਹ ਗਲਤ ਬੰਦੇ ਦਾ ਸਾਥ ਛੱਡਣ।
ਸੰਪਰਕ 'ਚ ਹੈਗੇ ਹੋ?
ਜੇ ਕਾਂਗਰਸੀ ਜੁਆਇਨ ਕਰ ਲੈਣ ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂ।
ਮੇਰੇ ਸੰਪਰਕ 'ਚ ਸਾਰੇ ਹੀ ਆ ਜੀ, ਸਾਰਾ ਪਰਿਵਾਰ ਮੇਰਾ ਕਪੂਰਥਲਾ, ਸਾਰੇ ਇੱਥੋਂ ਦੀ ਜਨਤਾ।
ਐਮਸੀ।
ਮੈਂ ਤੁਹਾਨੂੰ ਕਹਿ ਰਿਹਾ ਜੀ, ਮੇਰੇ ਸੰਪਰਕ 'ਚ, ਮੈਂ ਤੁਹਾਨੂੰ ਹਾਰਟਲੀ welcome ਕਰ ਰਿਹਾ।
ਜੇ ਕਾਂਗਰਸੀ ਸਰ
ਪਹਿਲੀ ਗੱਲ ਤਾਂ ਕੁਐਸਚਨ ਜਿਹੜਾ ਇਹ ਪੋਲਿਟਿਕਸ ਨਾਲ ਪ੍ਰਭਾਵਿਤ ਆ ਤੁਹਾਡਾ, ਨਾ ਤਾਂ ਕਿਸੇ ਤੋਂ ਬਿਨਾਂ। ਇੱਕ ਮਿੰਟ, ਮੈਂ ਇਹਦਾ ਨਵੀਨ ਜੀ ਜਵਾਬ ਦੇ ਰਿਹਾ। ਮੈਂ ਹਲਕਾ ਇੰਚਾਰਜ ਨਹੀਂ ਸੀ, ਕੰਮ ਨਹੀਂ ਹੋ ਰਹੇ ਸੀ? ਮੈਂ ਹਲਕਾ ਇੰਚਾਰਜ ਨਾ ਰਹੂੰਗਾ, ਕੰਮ ਨਹੀਂ ਹੋਣੇ? ਡਿਵੈਲਪਮੈਂਟ ਤਾਂ ਹੋਣੀ ਹੋਣੀ। ਮੈਂ ਉਹਨਾਂ ਦਾ ਇਖਲਾਕੀ ਫਰਜ਼ ਯਾਦ ਕਰਾ ਰਿਹਾ ਉਹਨਾਂ ਨੂੰ। ਕਿਤੇ ਨਾ ਕਿਤੇ ਉਹ ਵੀ ਕਪੂਰਥਲੇ ਦੇ ਆ, ਕਪੂਰਥਲਾ ਉਹਨਾਂ ਦਾ ਵੀ ਆ, ਕਪੂਰਥਲੇ ਉਹਨਾਂ ਦੇ ਵੀ ਘਰ ਆ।
ਮੰਜੂ ਰਾਣਾ ਮੈਡਮ, ਮੰਜੂ ਰਾਣਾ ਮੈਡਮ ਹਲਕਾ ਇੰਚਾਰਜ ਰਹੇ ਆ ਜੀ।
ਪਾਰਟੀ
2 ਸਾਲ ਹੋ ਗਏ ਸਰਕਾਰ ਬਣੀ
ਸਰ, ਉਹ ਪਾਰਟੀ ਨੂੰ ਬਲੇਮ ਕਰਦੇ ਆ ਨਾ, 50 ਦੇ 50 ਐਮਸੀ ਪਾਰਟੀ ਨੂੰ ਬਲੇਮ ਕਰਦੇ ਆ ਵੀ ਆਮ ਆਦਮੀ ਪਾਰਟੀ ਨੇ ਡਿਵੈਲਪਮੈਂਟ ਬੰਦ ਕੀਤੀ, ਕਪੂਰਥਲਾ ਕੋਈ ਕੰਮ ਨਹੀਂ ਕਰਨ
ਅੱਜ ਤੱਕ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਵੀ ਕਪੂਰਥਲੇ ਨੂੰ ਕੁਝ ਵੀ ਕਪੂਰਥਲੇ ਨੂੰ ਕੁਝ ਨਹੀਂ ਮਿਲਿਆ।
ਕਹਿੰਦੇ ਕੋਈ ਕੰਮ ਨਹੀਂ ਆਹ ਤੁਹਾਨੂੰ ਅਸੀਂ ਕਹਿ ਰਹੇ ਜੋ ਲੇਬਲਾਈਜ਼ ਕਰਦੇ ਆ
ਤੁਸੀਂ ਕੀ ਕੋਸ਼ਿਸ਼ ਕਰੋਗੇ ਕੋਈ ਵੱਡੀ ਚੀਜ਼ ਲਿਆਉਣ ਵਾਸਤੇ ਇੱਥੇ ਕਪੂਰਥਲੇ?
ਦੇਖੋ, ਮੰਜੂ ਰਾਣਾ ਜੀ ਸਾਡੇ ਰਿਸਪੈਕਟਡ ਹਲਕਾ ਇੰਚਾਰਜ ਰਹੇ ਆ। ਉਹਨਾਂ ਨੇ ਆਪਣੇ ਸਿਸਟਮ 'ਚ ਕੰਮ ਕੀਤਾ, ਠੀਕ ਹੈ ਨਾ? ਉਹਨਾਂ ਨੂੰ ਜੋ ਸਹੀ ਲੱਗਾ ਬਹੁਤ ਵਧੀਆ ਕੀਤਾ, ਉਹਨਾਂ ਨੇ ਆਪਣਾ ਟਾਈਮ ਪੀਰੀਅਡ ਬਿਤਾਇਆ। ਮੈਂ ਉਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਾਂਗਾ।
ਪਰ ਨਜ਼ਰ ਘੱਟ ਆਏ ਜੀ ਕਪੂਰਥਲੇ 'ਚੋਂ।
ਹਾਂਜੀ।
ਨਜ਼ਰ ਘੱਟ ਆਏ ਆ, ਇਹ ਤਾਂ ਨਹੀਂ ਤੁਸੀਂ ਹੁਣ ਇੱਥੇ ਦੇ
ਨਹੀਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕਾਂ ਨੇ, ਜਿਹੜੀ ਕਿ ਜਨਤਾ ਨੇ ਉਹਨਾਂ ਨੂੰ ਅਣਦੇਖਿਆ ਕਰ ਦਿੱਤਾ ਵਾ?
ਫੇਰ ਤੁਸੀਂ ਮੇਰੇ ਮੂੰਹੋਂ ਨਾ ਉਹਦੇ ਕਢਾਣਾ। 25 ਸਾਲਾਂ ਤੋਂ ਕੋਈ ਨਾ ਕਿ ਨਜ਼ਰ ਆਇਆ, ਜੱਫੀਆਂ ਉਹਨੇ ਬਹੁਤ ਪਾਈਆਂ, ਕਪੂਰਥਲੇ ਦਾ ਕੀਤਾ ਕੀ ਆ?
ਕਪੂਰ ਸਾਹਿਬ ਮੈਡੀਕਲ ਜਿਹੜਾ ਕਾਲਜ ਆ, ਉਹ ਹਜੇ ਤੱਕ ਨਹੀਂ ਸ਼ੁਰੂ ਹੋ
ਕੱਲ੍ਹ ਹੀ ਆਪਾਂ ਮੇਰਾ ਫੇਰ ਉਧਰ ਧਿਆਨ ਲੈਂਦੇ, ਜੱਫੀਆਂ ਨਾਲ ਸੁਧਰਦਾ ਤੇ ਆਓ ਜੱਫੀ ਪਾਈਏ, ਕਪੂਰਥਲੇ ਡਿਵੈਲਪਮੈਂਟ ਹੋ ਜੇ। ਮੈਂ ਇੱਕ ਇੱਕ ਜਣੇ 100 100 ਪਾਨਾ, ਮੈਂ ਜੱਫੀ ਪਾਉਂਗਾ ਕੁਛ ਕਪੂਰਥਲੇ ਦੀ।
ਤੁਹਾਡੀ ਜੱਫੀ ਰਾਣਾ ਗੁਰਜੀਤ ਸਿੰਘ ਬਰਾਬਰ ਪਊ?
ਨਹੀਂ, ਰਾਣਾ ਗੁਰਜੀਤ ਦੇ ਉੱਪਰ
ਨਹੀਂ, ਮੇਰੀ ਜੱਫੀ ਨਹੀਂ ਹੋਊਗੀ, ਮੇਰੀ ਜੱਫੀ ਨਹੀਂ ਹੋਊਗੀ ਉਹ ਜਿਹੜੀ ਕਿ ਜੱਫੀ ਪਾ ਕੇ ਘਰ ਜਾ ਕੇ ਡਿਟੋਲ ਦਾ ਨਹਾਵਾਂ ਤੇ ਉਹ ਸਾਬਣ ਵਰਤਾਂ, ਉਹ ਨਹੀਂ ਉਹ ਜੱਫੀ ਨਹੀਂ ਮੈਨੂੰ ਪਾਉਣੀ ਆਉਂਦੀ।
ਕਪੂਰ ਸਾਹਿਬ, ਆਖਰੀ ਸਵਾਲ। ਕਪੂਰ ਸਾਹਿਬ, ਕਪੂਰਥਲੇ ਦਾ
ਹਾਂ, ਮੇਰਾ ਪਰਿਵਾਰ ਆ ਕਪੂਰਥਲਾ, ਮੇਰੀ ਜੱਫੀ ਹੋਊਗੀ ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇਣਾ, ਡਿਵੈਲਪਮੈਂਟ ਕਰਨੀ, ਨਸ਼ੇ ਤੋਂ ਦੂਰ ਕਰਨਾ, ਰੋਜ਼ਗਾਰ ਦੇਣਾ, ਉਹ ਮੇਰੀ ਜੱਫੀ ਹੈ।
ਕਪੂਰ ਸਾਹਿਬ, ਕਪੂਰਥਲੇ ਦਾ ਡਿਵੈਲਪਮੈਂਟ ਹੋਊਗਾ ਕਿ ਗੱਲਾਂ 'ਚ ਸਾਰ ਦੂੰਗੇ?
ਗੱਲਾਂ ਜਾਓ ਕਿ ਜ਼ਮੀਨ ਤੇ?
ਤੁਹਾਡੇ ਸਹਿਯੋਗ ਨਾਲ ਕਰਨੀ ਹੈ ਜੀ, ਬਿਲਕੁਲ ਡੈਡ ਸ਼ੋਰ ਹੋਊਗਾ। ਜੇ ਪੂਰੇ ਪੰਜਾਬ ਦਾ ਹੋ ਰਿਹਾ, ਕਪੂਰਥਲਾ ਪੰਜਾਬ ਤੋਂ ਬਾਹਰ ਨਹੀਂ ਹੈ।
ਠੀਕ ਹੈ ਜੀ।